ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬੜੀ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਵਾਪਰੀ ਹੈ, ਪਹਿਲਗਾਮ ਏਰੀਏ ਦੇ ਵਿੱਚ। ਪਹਿਲਗਾਮ ਦੇ ਲਾਗੇ ਹੀ, ਜਿਹਨੂੰ ਮਿੰਨੀ ਸਵਿਟਜ਼ਰਲੈਂਡ ਆਖਿਆ ਜਾਂਦਾ ਹੈ, ਟੂਰਿਸਟ ਦੇ ਵਾਸਤੇ ਇੱਕ ਉੱਚੇ ਥਾਂ ਦੇ ਉੱਤੇ ਬੜੀ ਸੋਹਣੀ ਜਗ੍ਹਾ ਸੁੰਦਰ ਬਣੀ ਹੋਈ ਹੈ। ਜਦੋਂ ਵੀ ਕੋਈ ਟੂਰਿਸਟ ਬਾਹਰੋਂ ਕਸ਼ਮੀਰ ਦੇ ਵਿੱਚ ਜਾਂਦੇ ਆ, ਖਾਸ ਕਰਕੇ ਜੇਠ ਹਾੜ ਦੇ ਮਹੀਨਿਆਂ 'ਚ, ਗਰਮੀ ਦੀ ਤਪਸ਼ ਤੋਂ ਬਚਣ ਦੇ ਵਾਸਤੇ ਜੰਮੂ ਤੇ ਕਸ਼ਮੀਰ ਦਾ ਜਦੋਂ ਕੋਈ ਸੈਰ ਕਰਦਾ ਹੈ, ਟੂਰਿਸਟ ਕਰਦਾ ਹੈ, ਤੇ ਦੋਸਤੋ ਉਸ ਜਗ੍ਹਾ ਤੇ ਜ਼ਰੂਰ ਜਾਂਦਾ ਹੈ। ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਕਹਿੰਦੇ ਅੱਤਵਾਦੀਆਂ ਦੇ ਵੱਲੋਂ, ਜਿਨ੍ਹਾਂ ਨੂੰ ਪਾਕਿਸਤਾਨ ਦਾ ਹੀ ਮੋਡਿਊਲ ਕੋਈ ਆਖਿਆ ਜਾਂਦਾ ਹੈ, ਉਹਨਾਂ ਵੱਲੋਂ ਸਤਾਈ ਸਤਾਈ ਗਿਣਤੀ ਆ ਰਹੀ ਹੈ, ਸਤਾਈ ਜਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕਾਹਦੇ ਵਾਸਤੇ ਦੋਸਤੋ? ਸਿਰਫ ਉਹਨਾਂ ਨੇ ਆਪਣੀ ਹਉਮੈ, ਈਰਖਾ, ਜਿਹੜੀ ਅੰਦਰ ਦਵੈਸ਼ ਦੀ ਅੱਗ ਮੱਚਦੀ ਸੀ, ਉਹਨੂੰ ਪੂਰੀ ਕਰਨ ਦੇ ਵਾਸਤੇ। ਇੱਕ ਬੜੀ ਮੰਦਭਾਗੀ ਗੱਲ ਇਹ ਹੈ ਕਿ ਉੱਥੇ ਦੋਸਤੋ ਵਰਨ ਵੰਡ ਦੇ ਨਾਲ ਵੀ ਉਹ ਚੀਜ਼ ਜੁੜੀ ਹੈ। ਕਹਿੰਦੇ ਖਾਸ ਕਰਕੇ ਹਿੰਦੂ ਭਰਾਵਾਂ ਦਾ, ਬੀਬੀਆਂ ਦਾ ਕਤਲ ਕੀਤਾ ਗਿਆ। ਕਹਿੰਦੇ ਖਾੜਕੂ ਜਿਹੜੇ ਉਹ ਅੱਤਵਾਦੀ ਸੀ, ਪਹਿਲਾਂ ਉਹਨਾਂ ਨੇ ਆ ਕੇ ਸਾਰਿਆਂ ਨੂੰ ਲਾਈਨ ਵਿੱਚ ਲਾਇਆ, ਇਕੱਠੇ ਕੀਤਾ। ਇਕੱਠੇ ਕਰਨ ਤੋਂ ਬਾਅਦ ਕਹਿੰਦੇ ਉਹਨਾਂ ਦਾ ਧਰਮ ਪੁੱਛਿਆ, ਨਾਮ ਪੁੱਛਿਆ, ਆਇਡੈਂਟੀ ਕਾਰਡ ਦੇਖੇ ਸਾਰਿਆਂ ਦੇ, ਨਾਮ ਦੇਖੇ। ਇੱਥੋਂ ਤੱਕ ਕਿ ਕਹਿੰਦੇ ਕਈ ਬੰਦਿਆਂ ਦੇ ਉਹਨਾਂ ਨੇ ਕੱਪੜੇ ਵੀ, ਪਜਾਮੇ ਵੀ ਲਹਾਏ ਹੈ ਕਿ ਉੱਥੋਂ ਪਤਾ ਲੱਗ ਸਕੇ ਕਿ ਇਹ ਮੁਸਲਮਾਨ ਹੈ ਜਾਂ ਹਿੰਦੂ ਹੈ। ਕਹਿੰਦੇ ਪੂਰੀ ਪਛਾਣ ਕਰਕੇ ਜਿਹੜਾ ਕੋਈ ਮੁਸਲਮਾਨ ਸੀ ਉਹ ਛੱਡ ਦਿੱਤਾ, ਉਹਨੂੰ ਨਹੀਂ ਮਾਰਿਆ ਗਿਆ। ਜਿਹਨੇ ਕਲਮਾ ਪੜ੍ਹ ਕੇ ਸੁਣਾ ਦਿੱਤਾ, ਕਹਿ ਦਿੱਤਾ, ਉਹ ਬਖਸ਼ ਦਿੱਤਾ। ਪਰ ਜਿਹੜੇ ਹਿੰਦੂ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਹਿੰਦੇ ਇੱਥੇ ਤਿੰਨ ਸੌ ਸੱਤਰ ਦਾ ਰੌਲਾ ਹੈ, ਇੱਥੇ ਡੋਮੀਸਾਈਲ ਦਾ ਰੌਲਾ ਹੈ, ਬਾਹਰੋਂ ਲਿਆ ਕੇ ਇੱਥੇ ਲੋਕ ਵਸਾਤੇ। ਇਹੋ ਜਿਹੀਆਂ ਗੱਲਾਂ ਦੋਸਤੋ ਕਹਿੰਦੇ ਉਹਨਾਂ ਦੇ ਅੰਦਰ, ਜਿਵੇਂ ਪੱਤਰਕਾਰ ਦੱਸ ਰਹੇ ਆ, ਕਹਿੰਦੇ ਈਰਖਾ ਹਉਮੈ ਦੀ ਜਿਹੜੀ ਅੱਗ ਹੈ ਉਹ ਮੱਚ ਰਹੀ ਸੀ। ਇਸੇ ਤਰ੍ਹਾਂ ਦਾ ਦੋਸਤੋ ਇੱਕ ਕਾਂਡ ਪਹਿਲਾਂ ਸੰਨ ਦੋ ਹਜ਼ਾਰ ਦੇ ਵਿੱਚ ਹੋਇਆ ਸੀ।
ਜਦੋਂ ਅਟਲ ਬਿਹਾਰੀ ਵਾਜਪਾਈ ਇਸ ਦੇਸ਼ ਦਾ ਪ੍ਰਧਾਨ ਮੰਤਰੀ ਸੀ ਤੇ ਬਿੱਲ ਕਲਿੰਟਨ ਅਮਰੀਕਾ ਦਾ ਰਾਸ਼ਟਰਪਤੀ ਸੀ। ਬਿੱਲ ਕਲਿੰਟਨ ਦੀ ਫੇਰੀ ਸੀ, ਇੰਡੀਆ ਦਾ ਦੌਰਾ ਸੀ। ਜਦੋਂ ਉਹ ਇੰਡੀਆ ਆਇਆ, ਦਿੱਲੀ ਸੀ, ਤੇ ਉਧਰ ਪੂਰੇ ਪੈਂਤੀ ਨੌਜਵਾਨ ਪਿੰਡ ਚਿੱਟੀ ਸਿੰਘਪੁਰਾ ਕਸ਼ਮੀਰ ਦੇ ਵਿੱਚ, ਕਹਿੰਦੇ ਸ਼ਾਮ ਨੂੰ ਛੇ ਵਜੇ ਦਾ ਟਾਈਮ ਸੀ, ਸਿੱਖ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਜਾ ਕੇ ਕੱਢਿਆ ਗਿਆ। ਸਾਰੇ ਅੱਤਵਾਦੀਆਂ ਨੇ ਫੌਜ ਦੀ ਵਰਦੀ ਪਾਈ ਹੋਈ ਸੀ। ਦੋਸਤੋ, ਇਹ ਬੜਾ ਮੰਦਭਾਗਾ ਹੈ। ਜਿਹੜੀ ਸਾਡੀ ਰੱਖਿਆ ਵਾਸਤੇ ਫੌਜ ਵਰਦੀ ਪਾਉਂਦੀ ਹੈ, ਜਿਹੜੀ ਬਾਰਡਰਾਂ ਤੇ ਫੌਜ ਸਾਡੀ ਰੱਖਿਆ ਕਰਦੀ ਹੈ, ਅਸੀਂ ਘਰਾਂ ਦੇ ਵਿੱਚ ਸੌਂਦੇ ਹਾਂ, ਫੌਜੀ ਆਪਣੇ ਸਿਰ ਤੇ ਕੱਫਣ ਬੰਨ੍ਹ ਕੇ ਸਾਡੀ ਰੱਖਿਆ ਕਰਦਾ ਹੈ। ਇਹ ਜਿਹੜੇ ਦੁਸ਼ਮਣ ਅੱਤਵਾਦੀ, ਇਹ ਉਹੀ ਫੌਜੀਆਂ ਦੀ ਵਰਦੀ ਪਾ ਲੈਂਦੇ ਆ। ਉਹਨਾਂ ਫੌਜੀਆਂ ਦੀ ਵਰਦੀ ਪਾ ਕੇ ਜਿਨ੍ਹਾਂ ਦੇ ਉੱਤੇ ਲੋਕ ਭਰੋਸਾ ਕਰਦੇ ਐ, ਲੋਕ ਫੌਜੀ ਵਰਦੀ ਨੂੰ ਦੇਖ ਕੇ ਧੋਖਾ ਖਾ ਜਾਂਦੇ ਐ। ਤੇ ਇਹ ਸੀਨੇ ਵਿੱਚ ਗੋਲੀ ਮਾਰਨ ਦੇ ਵਿੱਚ, ਸੀਨੇ 'ਚ ਵੀ ਨਹੀਂ ਮਾਰਦੇ, ਇਹੋ ਜਿਹੇ ਕਾਇਰ ਬੰਦੇ ਜਿਹੜੇ ਹੁੰਦੇ ਐ, ਉਹ ਪਿੱਠ 'ਚ ਗੋਲੀ ਮਾਰਦੇ ਐ, ਪਿੱਛੇ 'ਚ ਗੋਲੀ ਮਾਰਦੇ ਐ। ਮੰਦਭਾਗਾ ਦੋਸਤੋ ਫੈਸਲਾ। ਪਰ ਜਿਹੜੀ ਇੱਕ ਗੱਲ ਆ ਰਹੀ ਹੈ, ਜਿਹੜਾ ਚਿੱਟੀ ਸਿੰਘਪੁਰੇ ਦੇ ਵਿੱਚ ਪੈਂਤੀ ਸਿੱਖ ਨੌਜਵਾਨ ਮਾਰੇ ਸੀ, ਉਹਦੀ ਜਿਹੜੀ ਰਿਪੋਰਟ ਆਈ ਸੀ ਬਾਅਦ ਦੇ ਵਿੱਚ ਦੋਸਤੋ, ਕਿਉਂਕਿ ਅਮਰੀਕਾ ਅਮਰੀਕਾ ਦੀ ਜਿਹੜੀ ਏਜੰਸੀ ਹੈ ਉਹ ਵੀ ਦੋਸਤੋ ਬੜੀ ਕਹਿੰਦੇ ਮੰਨੀ ਪਰਵੰਨੀ ਹੋਈ ਹੈ ਦੋਸਤੋ। ਜਿਹੜੀ ਅਮਰੀਕਾ ਦੀ ਸੀ ਆਈ ਏ, ਉਹਦਾ ਨਾਂ ਹੈ ਸੀ ਆਈ ਏ ਏਜੰਸੀ ਅਮਰੀਕਾ ਦੀ। ਕਹਿੰਦੇ ਉਹਨੇ ਰਿਪੋਰਟ ਦਿੱਤੀ ਸੀ, ਜਿਹੜਾ ਬਿੱਲ ਕਲਿੰਟਨ ਵੇਲੇ ਪੈਂਤੀ ਸਿੱਖ ਮਾਰੇ ਸੀ, ਉਹਦੀ ਰਿਪੋਰਟ ਦੇ ਵਿੱਚ ਕੀ ਲਿਖਿਆ ਸੀ ਉਹ ਦੋਸਤੋ, ਸਾਡੇ ਦੇਸ਼ ਦੀਆਂ ਏਜੰਸੀਆਂ ਦੇ ਵੱਲ ਉਂਗਲ ਕੀਤੀ ਸੀ ਕਿ ਉਹ ਜਿਹੜਾ ਪੈਂਤੀ ਨੌਜਵਾਨਾਂ ਦਾ ਕਤਲ ਕੀਤਾ ਗਿਆ ਸੀ, ਉਹ ਕੋਈ ਬਾਹਰ ਦੇ ਅੱਤਵਾਦੀ ਨਹੀਂ ਸੀ, ਪਾਕਿਸਤਾਨ ਦੇ ਨਹੀਂ ਸੀ। ਭਾਵ ਕਹਿੰਦੇ ਇੱਥੋਂ ਹੀ ਉਹ ਬਣਾਇਆ ਗਿਆ ਸੀਗਾ ਸਾਡੇ ਦੇਸ਼ ਦੇ ਤਾਣੇ ਬਾਣੇ ਵੱਲੋਂ ਕਿ ਬਿੱਲ ਕਲਿੰਟਨ ਦੀ ਜਿਹੜੀ ਹਮਦਰਦੀ ਹੈ ਉਹ ਲਈ ਜਾਵੇ, ਬਿੱਲ ਕਲਿੰਟਨ ਨੂੰ ਪਾਕਿਸਤਾਨ ਦੇ ਖਿਲਾਫ ਕੀਤਾ ਜਾਵੇ ਤੇ ਇੰਡੀਆ ਦੇ ਨਾਲ ਜੋੜਿਆ ਜਾਵੇ। ਇਹ ਮੰਦਭਾਗਾ ਦੋਸਤੋ ਵਰਤਾਰਾ ਸੀ। ਲੈਫਟੀਨੈਂਟ ਜਨਰਲ ਕੇ ਐਸ ਗਿੱਲ, ਉਹਨਾਂ ਨੇ ਵੀ ਰਿਪੋਰਟ ਉਸ ਵੇਲੇ ਦੇ ਗ੍ਰਹਿ ਮੰਤਰੀ ਲਾਲ ਕ੍ਰਿਸ਼ਨ ਅਡਵਾਨੀ ਨੂੰ ਦਿੱਤੀ ਸੀ ਕਿ ਇਹ ਜਿਹੜਾ ਪੈਂਤੀ ਸਿੱਖਾਂ ਦਾ ਕਤਲ ਹੋਇਆ, ਇਹਦੇ ਵਿੱਚੋਂ ਆਪਣੇ ਦੇਸ਼ ਦੀਆਂ ਏਜੰਸੀਆਂ ਦੀ ਬੂ ਆ ਰਹੀ ਹੈ।
ਤੇ ਦੋਸਤੋ, ਬਾਅਦ ਦੇ ਵਿੱਚ ਕੋਈ ਰਿਪੋਰਟ ਨਹੀਂ ਨੰਗੀ ਹੋਈ, ਕਿਉਂਕਿ ਜਦੋਂ ਆਪ ਹੀ ਸਭ ਕੁਝ ਕਰਨਾ ਹੋਵੇ, ਤਾਣਾ ਬਾਣਾ ਵਿੱਚ ਹੋਵੇ, ਫਿਰ ਕੌਣ ਛੇੜਦਾ? ਆ ਜਿਹੜੀ ਘਟਨਾ ਹੋਈ ਹੈ, ਸਤਾਈ ਜਿਹੜੇ ਹਿੰਦੂ ਭਰਾ ਮਾਰੇ ਗਏ ਹੈ। ਪਹਿਲਾਂ ਦੋ ਹਜ਼ਾਰ ਦੇ ਵਿੱਚ ਪੈਂਤੀ ਸਿੱਖਾਂ ਦਾ ਚੁਣ ਕੇ ਮਾਰਨਾ ਤੇ ਹੁਣ ਸਤਾਈ ਹਿੰਦੂਆਂ ਦਾ ਮਾਰਨਾ। ਦੋਸਤੋ, ਕਿੱਧਰ ਨੂੰ ਗੱਲ ਜਾ ਰਹੀ ਹੈ? ਇਹਦੇ ਵਿੱਚ ਜੇਕਰ ਸਹੀ ਸਹੀ ਜਾਂਚ ਪੜਤਾਲ ਹੋਵੇ, ਐਨ ਆਈ ਏ ਜਿਹੜੀ ਏਜੰਸੀ ਹੈ, ਜੇ ਉਹ ਪਾਰਦਰਸ਼ੀ ਰਿਪੋਰਟ ਕਰੇ, ਇਨਕੁਆਰੀ ਕਰੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵੇ। ਜੇਕਰ ਇਹਦੇ ਵਿੱਚੋਂ ਪਾਕਿਸਤਾਨ ਦੀ ਮਾੜੀ ਹਰਕਤ ਕੀਤੀ ਹੈ ਉਹਨਾਂ ਨੇ, ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਹਿਲਾਂ ਪੁਲਵਾਮਾ ਦਾ ਹਮਲਾ ਹੋਇਆ ਸੀ, ਜਿਹਦੇ ਵਿੱਚ ਫੌਜੀ ਨੌਜਵਾਨ ਮਾਰੇ ਗਏ। ਉਹਦਾ ਸਰਜੀਕਲ ਸਟ੍ਰਾਈਕ ਦੇ ਨਾਲ ਮੋਦੀ ਸਾਹਿਬ ਜੀ ਨੇ ਉਹਦਾ ਵੈਰ ਲਿਆ ਸੀ। ਇੱਟ ਦਾ ਜਵਾਬ ਕਹਿੰਦੇ ਪੱਥਰ ਨਾਲ ਦਿੱਤਾ ਸੀ। ਅਜੀਤ ਡੋਵਾਲ ਜੀ, ਸੁਰੱਖਿਆ ਸਲਾਹਕਾਰ ਅਮਿਤ ਸ਼ਾਹ ਤੇ ਨਰਿੰਦਰ ਮੋਦੀ, ਕਹਿੰਦੇ ਤਿੰਨ ਜਣਿਆਂ ਦੀ ਇੰਨੀ ਤਕੜੀ ਸੁਰੱਖਿਆ ਦੀ ਟੀਮ ਹੈ ਜਿਹਤੇ ਅੱਖ ਰੱਖ ਲੈਂਦੇ, ਇਹਨੂੰ ਠੋਕ ਦਿੰਦੇ ਆ। ਤੇ ਹੁਣ ਵੀ ਜਦੋਂ ਪ੍ਰਧਾਨ ਮੰਤਰੀ ਜੀ ਸਾਊਦੀ ਅਰਬ ਦੇ ਵਿੱਚ ਦੌਰੇ ਤੇ ਸੀ, ਕਹਿੰਦੇ ਇੱਧਰ ਇਹ ਘਟਨਾ ਵਾਪਰੀ, ਸਤਾਈ ਜਦੋਂ ਹਿੰਦੂਆਂ ਦਾ ਕਤਲ ਹੋ ਗਿਆ ਤੇ ਇੱਕ ਅੱਤਵਾਦੀ ਨੇ ਕਿਹਾ ਇੱਕ ਬੀਬੀ ਨੂੰ, ਜਦੋਂ ਉਹਦੇ ਘਰ ਵਾਲਾ ਮਾਰ ਦਿੱਤਾ ਬੀਬੀ ਦੇ, ਕਹਿੰਦੇ ਉਹ ਭੱਜ ਕੇ ਗਈ, ਕਹਿੰਦੀ ਹੁਣ ਮੇਰੇ ਵੀ ਗੋਲੀ ਮਾਰ ਦੇ ਪਾਪੀਆ, ਜੇ ਘਰ ਵਾਲੇ ਨੂੰ ਮਾਰ ਦਿੱਤਾ ਹੁਣ ਮੈਂ ਇੱਥੇ ਇਕੱਲੀ ਨੇ ਰਹਿ ਕੇ ਕੀ ਕਰਨਾ ਹੈ। ਕਹਿੰਦੇ ਦੋਸਤੋ, ਅੱਤਵਾਦੀ ਨੇ ਕੀ ਆਖਿਆ? ਕਹਿੰਦਾ ਤੈਨੂੰ ਨਹੀਂ ਮਾਰਾਂਗਾ, ਤੂੰ ਜਾ ਕੇ ਆਪਣੇ ਨਰਿੰਦਰ ਮੋਦੀ ਨੂੰ ਦੱਸ ਕਿ ਤੇਰੇ ਘਰ ਵਾਲਾ ਮਾਰ ਦਿੱਤਾ, ਤੂੰ ਜਾ ਕੇ ਨਰਿੰਦਰ ਮੋਦੀ ਨੂੰ ਦੱਸੀ ਤੈਨੂੰ ਤਾਂ ਜਿਉਂਦੇ ਛੱਡਿਆ। ਦੋਸਤੋ, ਪੱਤਰਕਾਰ ਵੀ, ਵੱਡੇ ਰਾਸ਼ਟਰੀ ਚੈਨਲ ਵੀ ਇਹ ਖਬਰ ਦਿਖਾ ਰਹੇ ਹੈ ਕਿ ਇਸ ਤਰ੍ਹਾਂ ਉਸ ਅੱਤਵਾਦੀ ਨੇ ਆਖਿਆ, ਤੇ ਉਹ ਗੱਲ ਫਿਰ ਨਰਿੰਦਰ ਮੋਦੀ ਸਾਹਿਬ ਕੋਲ ਵੀ ਨਾਲ ਦੀ ਨਾਲ ਚਲੀ ਗਈ, ਕਿਉਂਕਿ ਮੀਡੀਆ ਦਾ ਯੁੱਗ ਹੈ। ਕਹਿੰਦੇ ਅਜੀਤ ਡੋਵਾਲ ਨਾਲ ਤੁਰਿਆ ਜਾ ਰਿਹਾ ਸੀ। ਦੋਸਤੋ, ਫੋਟੋਆਂ ਵਿੱਚ ਵੀ ਦਿਖ ਰਿਹਾ ਹੈ ਜਦੋਂ ਜਹਾਜ਼ ਉਤਰਿਆ ਸਾਊਦੀ ਅਰਬ 'ਚ, ਕਹਿੰਦੇ ਮੋਦੀ ਸਾਹਿਬ ਨੇ ਹਵਾਈ ਅੱਡੇ ਤੇ ਖੜ੍ਹ ਕੇ ਅਜੀਤ ਡੋਵਾਲ ਦੇ ਕੰਨ ਵਿੱਚ ਕਹਿ ਦਿੱਤਾ ਸੀ ਕਿ ਹੁਣ ਉੱਨੀ ਦੀ ਇੱਕੀ ਪਾਉਣੀ ਪਵੇਗੀ।
ਕਿ ਡੋਭਾਲ ਸਾਹਿਬ ਕਰ ਲਓ ਤਿਆਰੀ, ਜਿਵੇਂ ਸਰਜੀਕਲ ਸਟ੍ਰਾਈਕ ਵੇਲੇ ਠੋਕੇ ਸੀ ਉਸੇ ਤਰ੍ਹਾਂ ਹੁਣ ਵੀ ਠੋਕਣਾ ਪੈਣਗੇ। ਤੇ ਦੋਸਤੋ, ਸਾਰੀ ਮੀਡੀਆ ਦੀ ਅੱਖ ਹੈ, ਜਿਹੜੇ ਵੱਡੇ ਰਾਸ਼ਟਰੀ ਚੈਨਲ ਨੇ ਉਹ ਤੇ ਬਿਲਕੁਲ ਤਿਆਰ ਹੋ ਗਏ ਆ, ਜਿਵੇਂ ਸਰਜੀਕਲ ਸਟ੍ਰਾਈਕ ਵੇਲੇ ਉਹਨਾਂ ਨੂੰ ਪਹਿਲਾਂ ਪਤਾ ਹੀ ਲੱਗ ਗਿਆ ਸੀ, ਪਹਿਲਾਂ ਹੀ ਪਤਾ ਸੀ ਕਿ ਹੁਣ ਕੰਮ ਹੋਣ ਵਾਲਾ ਹੈ। ਤੇ ਲੱਗਦਾ ਹੁਣ ਵੀ ਨੈਸ਼ਨਲ ਚੈਨਲ ਜਿਵੇਂ ਖਬਰਾਂ ਦਿਖਾ ਰਹੇ ਹੈ, ਗੋਸਵਾਮੀ ਵਰਗੇ ਪੱਤਰਕਾਰ ਬੁੜਕ ਰਹੇ ਹੈ ਨਾ ਭਾਰਤ ਵਾਲੇ, ਉੱਥੋਂ ਲੱਗਦਾ ਹੈ ਕਿ ਜ਼ਰੂਰ ਕੋਈ ਨਾ ਕੋਈ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਜਵਾਬ ਹੈ ਉਹ ਪਾਕਿਸਤਾਨ ਨੂੰ ਦਿੱਤਾ ਜਾਵੇਗਾ। ਜੇਕਰ ਦੋਸਤੋ ਪਾਕਿਸਤਾਨ ਨੇ ਦੇ ਇਹ ਦਰਿੰਦੇ ਬੰਦਿਆਂ ਨੇ ਇਹ ਕੰਮ ਕੀਤਾ ਤੇ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜੇ ਇਹਦੇ ਵਿੱਚ ਕੋਈ ਸਿਆਸਤ ਹੈ ਫਿਰ ਉਹਦੀ ਸਜ਼ਾ ਕਿਸੇ ਨੂੰ ਹੋਰ ਨਾ ਮਿਲੇ, ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਸੀ ਕਿ ਕਤਲ ਚਾਹੇ ਸਿੱਖਾਂ ਦਾ ਹੋਇਆ ਪੈਂਤੀ ਦਾ ਦੋ ਹਜ਼ਾਰ ਵਿੱਚ ਉਦੋਂ ਬਿੱਲ ਕਲਿੰਟਨ ਆਇਆ, ਤੇ ਹੁਣ ਭਾਵੇਂ ਹਿੰਦੂਆਂ ਦਾ ਹੋਇਆ ਹੈ, ਪਰ ਇਹ ਲੋਕਾਂ ਦੀਆਂ ਸਰਕਾਰਾਂ ਦੀਆਂ ਸਿਆਸਤਾਂ ਚੱਲਦੀਆਂ ਰਹਿਣਗੀਆਂ। ਪਤਾ ਨਹੀਂ ਸਿਆਸਤਾਂ ਪਿੱਛੇ ਦੋਸਤੋ ਕੀ ਹੋ ਜਾਵੇ, ਇਹਦੇ ਪਿੱਛੇ ਪਤਾ ਨਹੀਂ ਕੌਣ ਹੋਵੇਗਾ, ਕੁਝ ਨਹੀਂ ਆਖਿਆ ਜਾ ਸਕਦਾ। ਪਰ ਆਮ ਲੋਕਾਂ ਦਾ ਜਦੋਂ ਖੂਨ ਡੁੱਲਦਾ ਉਦੋਂ ਬਹੁਤ ਔਖਾ ਹੁੰਦਾ ਹੈ। ਜਿਹੜੇ ਹਿੰਦੂ ਵਿਚਾਰੇ ਸਤਾਈ ਮਾਰੇ ਗਏ ਹੈ ਉਹਨਾਂ ਦਾ ਕੀ ਕਸੂਰ ਸੀ, ਜਿਹੜੇ ਸਿੱਖ ਪੈਂਤੀ ਮਾਰੇ ਸੀ ਉਹਨਾਂ ਦਾ ਕੀ ਕਸੂਰ ਸੀ। ਪਰ ਦੋਸਤੋ ਜਿਹੜੀ ਕੁਰਸੀ ਹੈ, ਸਿਆਸਤ ਹੈ, ਉਹ ਆਪਣੇ ਪਿਓ ਨੂੰ ਵੀ ਨਹੀਂ ਬਖਸ਼ਦੇ, ਆਪਣੇ ਭਰਾ ਨੂੰ ਵੀ ਨਹੀਂ ਬਖਸ਼ਦੀ। ਉਹ ਸਭ ਨੂੰ ਦੋਸਤੋ ਜਿਹੜਾ ਵੀ ਕੋਈ ਰਸਤੇ ਦੇ ਵਿੱਚ ਆਉਂਦਾ ਹੈ, ਕੋਈ ਲੱਗਦਾ ਕਿ ਇਹ ਰਸਤੇ ਵਿੱਚ ਕੰਡੇ ਬਣੇਗਾ, ਉਹਨੂੰ ਚੱਕ ਦਿੰਦੀ ਹੈ, ਠੋਕ ਦਿੰਦੀ ਹੈ। ਇਸ ਤਰ੍ਹਾਂ ਬੜਾ ਮੰਦਭਾਗਾ ਜੋ ਵੀ ਵਰਤਾਰਾ ਹੋਇਆ, ਬਹੁਤ ਮਾੜਾ ਹੋਇਆ। ਉਹਨਾਂ ਹਿੰਦੂ ਭਰਾਵਾਂ ਦੇ ਨਾਲ ਸਾਡੀ ਸਹਿਣਸ਼ੀਲਤਾ, ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਵੀ ਭੇਟ ਕਰਦੇ ਆ ਜਿਹੜੇ ਸ਼ਹੀਦ ਹੋਏ, ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਸਾਂਝੀ ਕਰਦੇ ਆ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।